ਛਿੰਦੀ ਹੈਰਾਨ ਹੋ ਗਈ ਤੇ ਤਰਲੋਚਨ ਸਿਉਂ ਦੇ ਮੂੰਹ ਵੱਲ ਵੇਖਣ ਲੱਗੀ। "ਸਰਦਾਰ ਜੀ, ਕੀ ਹੋਇਆ? ਮੇਰੇ ਨਿਆਣੇ ਨੂੰ ਕੀ ਹੋ ਗਿਆ? ਮੈਨੂੰ ਦੱਸ ਤਾਂ ਦਿਓ। ਬੇਬੇ ਨੇ ਐਂ ਕਿਉਂ ਖੋਹਿਆ ਮੈਥੋਂ?" ਛਿੰਦੀ ਹੈਰਾਨ ਹੋ ਕੇ ਤਰਲੋਚਨ ਸਿਉਂ ਦੇ ਮੂੰਹ ਵੱਲ ਦੇਖਣ ਲੱਗੀ। ਤਰਲੋਚਨ ਸਿਉਂ ਧਾਹੀਂ ਰੋ ਪਿਆ। ਛਿੰਦੀ ਇੱਕਦਮ ਚੁੱਪ ਹੋ ਗਈ। ਭਮੱਤਰੀ ਹੋਈ ਛਿੰਦੀ ਮੰਜੇ ਤੋਂ ਖੜ੍ਹੀ ਹੋ ਗਈ। ਤਰਲੋਚਨ ਸਿਉਂ ਨੇ ਛਿੰਦੀ ਨੂੰ ਘੁੱਟ ਕੇ ਨਾਲ ਲਾਇਆ, ਪਰ ਛਿੰਦੀ ਅਜੇ ਵੀ ਚੁੱਪ ਕਰਕੇ ਸਾਰਿਆਂ ਵੱਲ ਵੇਖ ਰਹੀ ਸੀ। "ਛਿੰਦੀਏ, ਰੱਬ ਨੇ ਔਲਾਦ ਤਾਂ ਦਿੱਤੀ, ਉਹ ਵੀ ਅਧੂਰੀ ਕਮਲੀਏ। ਰੱਬ ਨੇ ਸਾਨੂੰ ਧੀ ਪੁੱਤ ਨਹੀਂ ਦਿੱਤਾ।" ਕਹਿੰਦੇ ਤਰਲੋਚਨ ਸਿਉਂ ਛਿੰਦੀ ਨੂੰ ਗਲ ਨਾਲ ਲਾ ਲੈਂਦਾ ਹੈ ਤੇ ਛਿੰਦੀ ਅਜੇ ਵੀ ਚੁੱਪ ਧਾਰੀ ਬੈਠੀ ਸਾਰਿਆਂ ਵੱਲ ਵੇਖਦੀ ਰਹੀ। ਤਰਲੋਚਨ ਸਿਉਂ ਛਿੰਦੀ ਨੂੰ ਚੁੱਪ ਵੇਖ ਕੇ ਘਬਰਾ ਗਿਆ। ਛਿੰਦੀ ਨੂੰ ਹਲੂਣਾ ਜਿਹਾ ਦਿੱਤਾ। ਛਿੰਦੀ ਅਜੇ ਵੀ ਚੁੱਪ ਸੀ। ਤਰਲੋਚਨ ਸਿਉਂ ਨੇ ਛਿੰਦੀ ਨੂੰ ਗਲ ਨਾਲ ਲਾਉਣ ਦਾ ਯਤਨ ਕੀਤਾ, ਪਰ ਛਿੰਦੀ ਅਜੇ ਵੀ ਚੁੱਪਚਾਪ ਵੇਖੀ ਜਾ ਰਹੀ ਸੀ। ਬੇਬੇ ਨੇ ਵੀ ਛਿੰਦੀ ਨੂੰ ਡਰਾਉਣ ਦੀ ਉਸ ਨੂੰ ਨੇੜੇ ਹੋਣਾ ਚਾਹਿਆ ਤਾਂ ਛਿੰਦੀ ਦੀ ਨਜ਼ਰ ਬੱਚੇ ਤੇ ਵੇਖ ਕੇ ਬੇਬੇ ਨੇ ਨਿਆਣੇ ਨੂੰ ਦਾਈ ਨੂੰ ਫੜਾਇਆ। "ਪੁੱਤ, ਮੈਂ ਇਹਦਾ ਪਰਛਾਵਾਂ ਵੀ ਤੇਰੇ ਉੱਤੇ ਨਹੀਂ ਪੈਣ ਦੇਣਾ। ਤੂੰ ਫਿਕਰ ਨਾ ਕਰ ਮੇਰੀ ਧੀ, ਰੱਬ ਜ਼ਰੂਰ ਭਲੀ ਕਰੂਗਾ ਗਾਹਾਂ ਨੂੰ।" ਛਿੰਦੀ ਨੇ ਨੇੜੇ ਹੋਈ ਤਾਂ ਛਿੰਦੀ ਦੀ ਬੇਬੇ ਨੇ ਉਸਦੀ ਬਾਂਹ ਫੜ ਲਈ। "ਬੇਬੇ, ਕੀ ਆਖੀ ਜਾਂਦੀ ਐ ਤੂੰ? ਮੇਰਾ ਜਵਾਕ ਚੰਗਾ ਭਲਾ ਹੈ। ਤੈਨੂੰ ਪਤਾ ਉਹ ਰੋਂਦਾ ਵੀ ਐ, ਮੇਰੇ ਵੱਲ ਦੇਖਿਆ ਵੀ ਐ ਉਹਨੇ। ਪਰ ਇਹ ਕੀ ਗੱਲ ਹੋਈ ਕਿ ਗਾਹਾਂ ਨੂੰ ਰੱਬ ਭਲੀ ਕਰੂ?" ਕਹਿੰਦੀ ਛਿੰਦੀ ਨੇ ਬੇਬੇ ਵੱਲ ਵੇਖਿਆ। ਬੇਬੇ ਪਹਿਲਾਂ ਤਾਂ ਚੁੱਪ ਹੋ ਗਈ, ਪਰ ਫਿਰ ਹੌਸਲਾ ਜਿਹਾ ਕਰਕੇ ਬੋਲੀ। ਛਿੰਦੀ ਦੇ ਤੇ ਹੱਥ ਨੂੰ ਫੜ ਲਿਆ। "ਪੁੱਤ ਧੀਏ, ਰੱਬ ਨੇ ਔਲਾਦ ਤਾਂ ਦਿੱਤੀ ਐ, ਪਰ ਉਹ ਨਾ ਤਾਂ ਧੀ ਐ ਤੇ ਨਾ ਪੁੱਤ ਐ। ਧੀਏ, ਉਹ ਮਹੰਤ ਐ, ਜਿਹੜੇ ਆਪਣੇ ਘਰਾਂ 'ਚ ਮਹਿੰਗਾਈ ਮੰਗਣ ਵਧਾਈ ਮੰਗਣ ਆਉਂਦੇ ਐ, ਉਹ ਐ ਉਹ।" ਕਹਿੰਦੀ ਬੇਬੇ ਨੇ ਛਿੰਦੀ ਨੂੰ ਅਖੀਰ ਸੱਚ ਦੱਸ ਹੀ ਦਿੱਤਾ। ਛਿੰਦੀ ਗੁੰਮ-ਸੁੰਮ ਹੋ ਗਈ। ਸੁਣ ਕੇ ਝਟਕਾ ਤਾਂ ਛਿੰਦੀ ਨੂੰ ਵੀ ਲੱਗਿਆ, ਪਰ ਛਿੰਦੀ ਦੀ ਮਾਂ ਸੀ, ਉਹ ਵੀ ਹੁਣੇ-ਹੁਣੇ ਅਜੇ ਦੋ ਘੰਟੇ ਪਹਿਲਾਂ ਹੀ ਦਰਦਾਂ ਦੀ ਜੱਦੋ-ਜਹਿਦ ਵਿੱਚ ਬੱਚੇ ਨੂੰ ਜਨਮ ਦਿੱਤਾ ਸੀ। ਉਹ ਮੁੱਖ ਕਿਵੇਂ ਮੋੜਦੀ? ਛਿੰਦੀ ਨੇ ਫਟਾਫਟ ਤਰਲੋਚਨ ਸਿਉਂ ਦੇ ਤੇ ਉਸਦੀ ਮਾਂ ਨੂੰ ਧੱਕਾ ਜਿਹਾ ਲਾ ਕੇ ਪਾਸੇ ਕੀਤਾ ਤੇ ਦਾਈ ਕੋਲੋਂ ਬੱਚੇ ਨੂੰ ਬੁੱਕਲ 'ਚੋਂ ਲੈ ਲਿਆ। "ਬੇਬੇ, ਮੇਰੀ ਕੁੱਖ ਨੂੰ ਭਾਗ ਲਾਏ ਐ ਇਹ ਰੱਬ ਦੇ ਜੀਅ ਨੇ। ਮੈਨੂੰ ਫਰਕ ਨਹੀਂ ਪੈਂਦਾ ਕਿ ਇਹ ਮੁੰਡਾ ਹੈ ਜਾਂ ਕੁੜੀ ਜਾਂ ਕੁਛ ਹੋਰ ਹੈ। ਮੇਰੇ ਬਿੱਜੂ ਵੀ ਜੰਮ ਪੈਂਦਾ, ਮੈਂ ਤਾਂ ਵੀ ਉਹਨੂੰ ਔਲਾਦ ਬਣਾ ਕੇ ਪਾਲਦੀ। ਇਹ ਤਾਂ ਫਿਰ ਵੀ ਇਨਸਾਨ ਹੈ।" ਕਹਿੰਦੀ ਛਿੰਦੀ ਨੇ ਨਿਆਣੇ ਨੂੰ ਹਿੱਕ ਨਾਲ ਲਾ ਲਿਆ। ਹੁਣ ਬੇਬੇ ਤੇ ਤਰਲੋਚਨ ਸਿਉਂ ਦੀ ਪਰੇਸ਼ਾਨੀ ਹੋਰ ਵਧ ਗਈ, ਕਿਉਂਕਿ ਛਿੰਦੀ ਨੇ ਨਿਆਣੇ ਨੂੰ ਨਹੀਂ ਦੇਣਾ ਸੀ ਉਹਨਾਂ ਨੂੰ।
ਤਰਲੋਚਨ ਸਿਉਂ ਨੇ ਛਿੰਦੀ ਦੇ ਉੱਤੋਂ ਦੀ ਬਾਂਹ ਕੀਤੀ ਤੇ ਬੜੇ ਪਿਆਰ ਨਾਲ ਕਿਹਾ, "ਛਿੰਦੀ, ਆਪਣੀ ਕੀ ਇੱਜ਼ਤ ਰਹਿ ਜਾਊ? ਲੋਕ ਕੀ ਕਹਿਣਗੇ ਆਪਾਂ ਨੂੰ? ਹਵੇਲੀਆਂ ਵਿੱਚ ਖੁਸਰੇ ਵਧਾਈ ਮੰਗਣ ਆਉਂਦੇ ਨੇ, ਆਉਂਦੇ ਹੀ ਸੋਹਣੇ ਲੱਗਦੇ ਨੇ। ਜਾਨ ਮੇਰੀਏ, ਖੁਸਰੇ ਜੰਮਦੇ ਨਹੀਂ ਹੁੰਦੇ। ਮੈਂ ਇਹਦਾ ਫਾਹਾ ਵੱਢ ਦੇਣਾ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ। ਫਿਕਰ ਨਾ ਕਰ, ਤੂੰ ਜੋ ਮੂੰਹੋਂ ਕੱਢੇਂਗੀ, ਤੇਰੀ ਸਹੁੰ, ਉਹੀ ਮੰਗ ਪੂਰੀ ਕਰੂੰ। ਪਰ ਹੁਣ ਰੱਬ ਦਾ ਵਾਸਤਾ, ਬਸ ਸਾਡੀ ਇੱਜ਼ਤ ਬਚਾ ਲੈ। ਤੇਰੇ ਹੱਥ ਹੈ ਸਾਡੀ ਇੱਜ਼ਤ। ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਕਿ ਤੇਰੀ ਕੁੱਖੋਂ ਕਲਯੁਗੀ ਜੰਮਿਆ।" ਤਰਲੋਚਨ ਸਿਉਂ ਛਿੰਦੀ ਨੂੰ ਮਨਾਉਣ ਦਾ ਯਤਨ ਕਰਦਾ ਸੀ, ਪਰ ਛਿੰਦੀ ਤਰਲੋਚਨ ਸਿਉਂ ਦੀਆਂ ਗੱਲਾਂ ਸੁਣ-ਸੁਣ ਕੇ ਵੱਡੀਆਂ-ਵੱਡੀਆਂ ਅੱਖਾਂ ਨਾਲ ਤਰਲੋਚਨ ਸਿਉਂ ਨੂੰ ਹੈਰਾਨ ਹੋ ਕੇ ਵੇਖਣ ਲੱਗ ਪਈ ਤੇ ਛਿੰਦੀ ਦੇ ਮੂੰਹੋਂ ਇਹੀ ਨਿਕਲਿਆ ਸੀ ਕਿ ਫਾਹਾ ਵੱਢਣਾ? ਕੀ ਮਤਲਬ ਤੁਹਾਡਾ ਫਾਹਾ ਵੱਢਣਾ? ਸਰਦਾਰ ਤਰਲੋਚਨ ਸਿਉਂ ਚੁੱਪ ਕਰ ਗਿਆ, ਕਿਉਂਕਿ ਛਿੰਦੀ ਇੱਕਦਮ ਚੌਂਕ ਗਈ ਸੀ। "ਬੇਬੇ, ਕੀ ਮਤਲਬ ਫਾਹਾ ਵੱਢਣਾ? ਤੁਸੀਂ ਕੀ ਸੋਚੀ ਬੈਠੇ ਹੋ ਬੇਬੇ, ਦੱਸੋ?" ਛਿੰਦੀ ਦੇ ਸਵਾਲ ਬੇਬੇ ਨੂੰ ਚੁੱਪ ਕਰਾ ਗਏ, ਪਰ ਬਾਹਰ ਬਾਪੂ ਜੀ ਨੂੰ ਜ਼ਰੂਰ ਸੁਣ ਗਏ। "ਦੱਸ ਕੁੜੀ ਨੂੰ, ਕੀ ਫਾਹਾ ਵੱਢਣਾ ਤੁਸੀਂ ਦੋਵਾਂ ਨੇ? ਦੱਸੋ ਦੋਵੇਂ। ਤੂੰ ਕਿਉਂ ਮਲਾਹ ਬਣ ਕੇ ਮਲਾਹ ਬਣ ਕੇ ਖੜ੍ਹੀ ਐਂ? ਹੁਣ ਦੇ ਜਵਾਬ ਕੁੜੀ ਨੂੰ, ਕੀ ਕਰਨਾ ਤੁਸੀਂ? ਕੀ ਫਾਹਾ ਵੱਢਣਾ ਹੈ? ਕਿਵੇਂ ਤੁਹਾਡੀ ਸਰਦਾਰੀ ਬਚੂ?" ਤਰਲੋਚਨ ਸਿਉਂ ਦੇ ਪਿਓ ਨੇ ਅੰਦਰ ਵੜਦਿਆਂ ਹੀ ਦੋਵੇਂ ਮਾਂ-ਪੁੱਤਾਂ ਨੂੰ ਸਵਾਲ ਕੀਤੇ ਤਾਂ ਛਿੰਦੀ ਹੋਰ ਵੀ ਹੈਰਾਨੀ ਨਾਲ ਵੇਖਣ ਲੱਗੀ। ਹੈਰਾਨੀ ਵਿੱਚ ਇਹ ਗੱਲ ਇੱਕ ਪਤਾ ਲੱਗੀ ਬਾਪੂ ਜੀ ਤੋਂ ਵੀ ਕੀ ਐ। ਅਜੇ ਛਿੰਦੀ ਦੋਵਾਂ ਦੇ ਮੂੰਹ ਵੱਲ ਵੇਖਦੀ ਸੀ ਕਿ ਤਰਲੋਚਨ ਸਿਉਂ ਨੇ ਝਟਕੇ ਨਾਲ ਨਿਆਣੇ ਨੂੰ ਛਿੰਦੀ ਤੋਂ ਖੋਹ ਲਿਆ ਤੇ ਛਿੰਦੀ ਵੱਲ ਵੇਖਦਿਆਂ ਕਿਹਾ, "ਮੈਂ ਇਹ ਕਲੰਕ ਨੂੰ ਹੋਰ ਬਰਦਾਸ਼ਤ ਨਹੀਂ ਕਰਨਾ। ਛਿੰਦੀ, ਹੁਣ ਤੂੰ ਇਹਨੂੰ ਛੱਡ ਦੇ। ਸਾਡੀ ਪੱਟੀ ਮੇਸ ਹੋਜੂ। ਮੈਨੂੰ ਮਾਫ਼ ਕਰੀਂ, ਪਰ ਇਹ ਹੁਣ ਘਰੇ ਨਹੀਂ ਰਹੂ। ਮੈਂ ਆਪਦੇ ਹੱਥੀਂ ਕੁਛ ਨਹੀਂ ਕਰਦਾ, ਆਪੇ ਕਾਂ ਕੁੱਤੇ ਖਾ ਜਾਣਗੇ ਇਹਨੂੰ। ਤੇਰੀ ਵਧੀ ਹੋਈ ਤਾਂ ਆਪੇ ਕੋਈ ਚੁੱਕ ਕੇ ਲੈ ਜਾਊ।" ਤਰਲੋਚਨ ਸਿਉਂ ਦੇ ਇਹ ਬੋਲ ਛਿੰਦੀ ਦਾ ਕਾਲਜਾ ਵਿੰਨ੍ਹ ਗਏ। ਛਿੰਦੀ ਦੀਆਂ ਅੱਖਾਂ ਵਿੱਚੋਂ ਪਾਣੀ ਦੀਆਂ ਨਦੀਆਂ ਤੇ ਮੂੰਹ ਵਿੱਚੋਂ ਹਾਏ ਮੈਂ ਮਰ ਜਾਂ, ਹਾਏ ਮੈਂ ਮਰ ਜਾਂ ਤੋਂ ਬਿਨਾਂ ਦੂਜੀ ਗੱਲ ਨਹੀਂ ਨਿਕਲੀ। ਐਸਾ ਹੌਲ ਪਿਆ ਛਿੰਦੀ ਦੇ ਕਾਲਜੇ ਵਿੱਚ ਕਿ ਛਿੰਦੀ ਜਿੱਥੇ ਖੜ੍ਹੀ ਸੀ, ਉੱਥੇ ਹੀ ਖੂਨ ਦਾ ਛੱਪੜ ਲੱਗ ਗਿਆ। ਛਿੰਦੀ ਇੱਕਦਮ ਪੀਲੀ ਫਟਕ ਹੋਣ ਲੱਗ ਪਈ। ਛਿੰਦੀ ਦੀ ਹਾਲਤ ਖਰਾਬ ਹੋਣ ਲੱਗੀ। ਛਿੰਦੀ ਨੂੰ ਐਸਾ ਚੱਕਰ ਪਿਆ ਕਿ ਉਹ ਉੱਥੇ ਹੀ ਡਿੱਗਣ ਲੱਗੀ। ਪਤਾ ਤਰਲੋਚਨ ਨੂੰ ਲੱਗ ਗਿਆ ਤੇ ਤਰਲੋਚਨ ਸਿਉਂ ਨੇ ਜਵਾਕ ਨੂੰ ਉੱਥੇ ਹੀ ਥੱਲੇ ਸੁੱਟ ਦਿੱਤਾ ਤੇ ਭੱਜ ਕੇ ਛਿੰਦੀ ਨੂੰ ਫੜਿਆ। ਜਵਾਕ ਦੀ ਕੁਰਲਾਹਟ ਨਾਲ ਕਮਰਾ ਗੂੰਜ ਉੱਠਿਆ ਤੇ ਤਰਲੋਚਨ ਸਿਉਂ ਦੇ ਬਾਪੂ ਨੇ ਭੱਜ ਕੇ ਜਵਾਕ ਨੂੰ ਚੁੱਕਿਆ।
ਛਿੰਦੀ ਦੇ ਜ਼ਿਆਦਾ ਖੂਨ ਸਰੀਰ ਵਿੱਚੋਂ ਨਿਕਲਣ ਕਰਕੇ ਉਹ ਬੇਹੋਸ਼ ਹੋਣ ਲੱਗੀ। ਦਾਈ ਨੇ ਛਿੰਦੀ ਦਾ ਇਲਾਜ ਕਰਨਾ ਸ਼ੁਰੂ ਕਰ ਦਿੱਤਾ ਤੇ ਹੁਣ ਨਿਆਣਾ ਬਾਪੂ ਜੀ ਦੀ ਬੁੱਕਲ ਵਿੱਚ ਸੀ ਤੇ ਜੋ ਆਪਣੇ ਕਮਰੇ ਵਿੱਚ ਲੈ ਗਏ ਸੀ। ਛਿੰਦੀ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ। ਛਿੰਦੀ ਨੂੰ ਰਾਤ ਨੂੰ ਹੀ ਸ਼ਹਿਰ ਲਿਜਾਣਾ ਪਿਆ। ਤਰਲੋਚਨ ਸਿਉਂ ਨੇ ਨਿਆਣੇ ਨੂੰ ਭੁੱਲ ਕੇ ਛਿੰਦੀ ਵੱਲ ਵੇਖਦਿਆਂ ਰੋਣ ਹਾਕਾ ਹੋ ਕੇ ਛਿੰਦੀ ਨੂੰ ਜੀਪ ਵਿੱਚ ਪਾਇਆ। ਭਾਵੇਂ ਤਰਲੋਚਨ ਸਿਉਂ ਦੇ ਚਿੱਟੇ ਕੱਪੜੇ ਖੂਨ ਨਾਲ ਲਾਲ ਹੋ ਗਏ ਸੀ, ਪਰ ਤਰਲੋਚਨ ਸਿਉਂ ਨੂੰ ਹੁਣ ਕੁਝ ਵੀ ਨਹੀਂ ਦਿਖਦਾ ਸੀ। ਬਿਨਾਂ ਤਰਲੋਚਨ ਸਿਉਂ ਦੇ ਬਾਪੂ ਤੇ ਨਿਆਣੇ ਤੋਂ ਬਾਕੀ ਸਾਰੇ ਛਿੰਦੀ ਦੇ ਨਾਲ ਹੀ ਸ਼ਹਿਰ ਨੂੰ ਤੁਰ ਪਏ। ਹਸਪਤਾਲ ਸ਼ਹਿਰ ਦੇ ਹਸਪਤਾਲ ਵਿੱਚ ਛਿੰਦੀ ਨੂੰ ਦਾਖਲ ਕਰਵਾਇਆ ਗਿਆ, ਪਰ ਹਸਪਤਾਲ ਵਿੱਚ ਰਾਤ ਨੂੰ ਕੋਈ ਵੀ ਡਾਕਟਰ ਉੱਥੇ ਨਹੀਂ ਸੀ। ਡਾਕਟਰ ਰਾਤ ਹੋਣ ਕਰਕੇ ਨਾ ਆਉਣ ਨੂੰ ਤਿਆਰ ਨਹੀਂ ਸੀਗੇ ਕੋਈ। ਤਾਂ ਤਰਲੋਚਨ ਸਿਉਂ ਨੇ ਡਾਕਟਰ ਨੂੰ ਚਾਰ ਗੁਣਾ ਜ਼ਿਆਦਾ ਪੈਸੇ ਦੇਣ ਦੀ ਗੱਲ ਤੇ ਡਾਕਟਰ ਹਸਪਤਾਲ ਵਿੱਚ ਆਉਣ ਲਈ ਮੰਨ ਗਏ। ਛਿੰਦੀ ਦਾ ਇਲਾਜ ਸ਼ੁਰੂ ਹੋ ਗਿਆ ਤੇ ਹਾਲ ਦੀ ਘੜੀ ਤਰਲੋਚਨ ਸਿਉਂ ਘਰੇ ਹੋਏ ਨਿਆਣੇ ਨੂੰ ਭੁੱਲ ਗਿਆ ਸੀ, ਪਰ ਬੇਬੇ ਨੇ ਦਾਈ ਦਾ ਮੂੰਹ ਬੰਨ੍ਹ ਦਿੱਤਾ ਸੀ ਕਿ ਕਿਸੇ ਕੋਲ ਵੀ ਗੱਲ ਨਹੀਂ ਕਰਨੀ ਚਾਹੀਦੀ। ਬੇਬੇ ਦੀ ਆਖੀ ਗੱਲ ਦਾਈ ਨੂੰ ਵੀ ਪਤਾ ਸੀ ਕਿਵੇਂ ਮੋੜ ਸਕਦੀ ਸੀ। ਵੱਡੇ ਘਰਾਂ ਨਾਲ ਵੈਰ ਪਾਉਣੇ ਸ਼ੇਰ ਦੇ ਮੂੰਹ ਵਿੱਚ ਹੱਥ ਪਾਉਣਾ ਸੀ। ਦਾਈ ਨੇ ਉੱਥੇ ਹੀ ਮੂੰਹ ਬੰਦ ਕਰ ਲਿਆ। ਭਾਵੇਂ ਹੁਣ ਤਰਲੋਚਨ ਸਿਉਂ ਦੇ ਪਰਿਵਾਰ ਨੂੰ ਸੌਖਾ ਹੋ ਗਿਆ ਸੀ ਕਿ ਜਾਪਾ ਸ਼ਹਿਰ ਹੋ ਗਿਆ ਤੇ ਨਿਆਣਾ ਉੱਥੇ ਹੀ ਜਨਮ ਲੈਣ ਤੋਂ ਬਾਅਦ ਉੱਥੇ ਹੀ ਮੁੱਕ ਗਿਆ। ਛਿੰਦੀ ਦਾ ਇਲਾਜ ਸ਼ੁਰੂ ਕੀਤਾ, ਪਰ ਅਚਾਨਕ ਫਿਰ ਛਿੰਦੀ ਮੇਰਾ ਨਿਆਣਾ ਮੇਰਾ ਜਵਾਕ ਕਰਨ ਲੱਗੀ ਤੇ ਤਰਲੋਚਨ ਸਿਉਂ ਵੱਲੋਂ ਸੰਭਾਲਣੀ ਔਖੀ ਹੋ ਗਈ ਤੇ ਤਰਲੋਚਨ ਸਿਉਂ ਨੂੰ ਘਰੋਂ ਜਾ ਕੇ ਨਿਆਣੇ ਨੂੰ ਲਿਆਉਣਾ ਪਿਆ। ਛਿੰਦੀ ਨਿਆਣੇ ਤੋਂ ਪਲ ਵੀ ਦੂਰ ਨਹੀਂ ਹੋ ਸਕਦੀ ਸੀ, ਇਹ ਤਾਂ ਸਾਰਿਆਂ ਨੂੰ ਪਤਾ ਸੀ, ਪਰ ਹੁਣ ਹਾਲ ਦੀ ਘੜੀ ਛਿੰਦੀ ਨੂੰ ਠੀਕ ਕਰਨਾ ਜ਼ਰੂਰੀ ਸੀ। ਇੱਕ ਦਿਨ, ਦੋ ਦਿਨ, ਤਿੰਨ ਦਿਨ ਲੰਘ ਗਏ ਹਸਪਤਾਲ ਵਿੱਚ ਛਿੰਦੀ ਨੂੰ, ਪਰ ਉਸ ਤੋਂ ਪਹਿਲਾਂ ਪਿੰਡ ਵਿੱਚ ਇਹ ਗੱਲ ਫੈਲਾ ਦਿੱਤੀ ਕਿ ਛਿੰਦੀ ਕੋਲ ਨਿਆਣਾ ਤਾਂ ਹੋਇਆ ਪਰ ਉਹ ਠੀਕ ਨਹੀਂ, ਜਣੇਪੇ ਸਮੇਂ ਮੂੰਹ ਵਿੱਚ ਪਾਣੀ ਪੈ ਗਿਆ ਤੇ ਸ਼ਹਿਰ ਦਾਖਲ ਕਰਾਉਣਾ ਪਿਆ, ਬਚਣਾ ਮੁਸ਼ਕਲ ਹੈ ਉਹਦਾ। ਇਹ ਗੱਲ ਜਾਣ ਬੁੱਝ ਕੇ ਤਰਲੋਚਨ ਸਿਉਂ ਨੇ ਹੀ ਫੈਲਾਈ ਸੀ, ਪਰ ਹੁਣ ਛਿੰਦੀ ਵੱਲੋਂ ਔਖਾ ਸੀ। ਛਿੰਦੀ ਕੋਲ ਵੀ ਬਿੜਕ ਸੀ ਕਿ ਕੁਝ ਨਾ ਕੁਝ ਤਾਂ ਨਿਆਣੇ ਨੂੰ ਕਰਨਾ ਹੈ ਇਹਨਾਂ ਨੇ, ਤੇ ਉਹ ਨਿਆਣੇ ਨੂੰ ਹਿੱਕ ਤੋਂ ਨਹੀਂ ਸੀ ਲਾਹੁੰਦੀ। ਇਹ ਬਿੜਕ ਵੀ ਉਸਨੂੰ ਤਰਲੋਚਨ ਸਿਉਂ ਦੇ ਪਿਓ ਨੇ ਹੀ ਦਿੱਤੀ ਸੀ। ਅਤੇ ਬਾਪੂ ਜੀ ਨੇ ਛਿੰਦੀ ਕੋਲ ਜਾ ਕੇ ਕਿਹਾ, ਧੀਏ ਮੇਰੀਏ, ਇਹ ਮਾਸੂਮ ਨੂੰ ਬਚਾ ਲੈ, ਇਹ ਪਾਪੀਆਂ ਨੇ ਖਪਾ ਦੇਣਾ, ਇਹਨਾਂ ਨੂੰ ਇੱਜ਼ਤ ਦਾ ਫਿਕਰ ਹੈ, ਮਾਂ ਪੁੱਤਾਂ ਤੇ ਮਾਂ ਤੇ ਪੁੱਤ ਤੇਰੀ ਕੁੱਖ ਦਾ ਇਹਨੂੰ ਕੋਈ ਫਿਕਰ ਨਹੀਂ।
ਛਿੰਦੀ ਦੇ ਇਹ ਗੱਲਾਂ ਸੁਣ ਕੇ ਥਾਂ ਹੀ ਰਹਿ ਗਈਆਂ ਤੇ ਉਹਨੇ ਘੁੱਟ ਕੇ ਨਿੱਕੀ ਜਿਹੀ ਬਲੂਰ ਨੂੰ ਹਿੱਕ ਨਾਲ ਲਾਇਆ। ਛਿੰਦੀ ਹੁਣ ਸੌਣਾ ਵੀ ਭੁੱਲ ਗਈ ਸੀ, ਕਿਤੇ ਕਿਤੇ ਸੁੱਤੇ ਪਏ ਨਿਆਣੇ ਨੂੰ ਗਵਾ ਨਾ ਬੈਠਾਂ। ਨਿਆਣਾ ਹੋਣ ਤੋਂ ਕੋਈ ਵੀ ਐਸੀ ਰਸਮ ਨਹੀਂ ਕੀਤੀ ਗਈ ਜੋ ਹਰ ਘਰ ਵਿੱਚ ਨਿਆਣਾ ਹੋਣ ਤੋਂ ਬਾਅਦ ਕੀਤੀ ਜਾਂਦੀ ਹੈ। ਕੋਈ ਦੁੱਧ ਧੁਆਈ, ਕੋਈ ਜਾਪੇ ਤੋਂ ਬਾਅਦ ਅਜਮੈਣ ਦੀ ਧੂਣੀ, ਕੁਝ ਵੀ ਨਹੀਂ ਕੀਤਾ ਗਿਆ। ਛਿੰਦੀ ਨੇ ਆਪ ਹੀ ਆਪਣੇ ਨਿਆਣੇ ਨੂੰ ਦੁੱਧ ਲਾਇਆ ਤੇ ਇਹ ਗੱਲ ਜਦੋਂ ਬੇਬੇ ਨੂੰ ਪਤਾ ਲੱਗੀ ਤਾਂ ਉਹਦੇ ਮੂੰਹ ਤੇ ਗੁੱਸੇ ਵਿੱਚ ਪਲੱਤਣ ਫਿਰ ਗਈ। ਬੇਬੇ ਬਰਦਾਸ਼ਤ ਨਹੀਂ ਕਰ ਸਕਦੀ ਸੀ ਕਿ ਕੋਈ ਖੁਸਰਾ ਬੱਚਾ ਮੇਰੀ ਨੂੰਹ ਦੀ ਛਾਤੀ 'ਚੋਂ ਦੁੱਧ ਪੀਵੇ। ਪਰ ਹੁਣ ਰੌਲਾ ਇਹ ਸੀ ਕਿ ਹੁਣ ਇਸ ਵਕਤ ਛਿੰਦੀ ਨੂੰ ਕੁਝ ਵੀ ਕਹਿਣਾ ਠੀਕ ਨਹੀਂ ਸੀ। ਛਿੰਦੀ ਹੁਣ ਜਮਾਂ ਠੀਕ ਸੀ ਤੇ ਹਸਪਤਾਲ ਵੱਲੋਂ ਵੀ ਛੁੱਟੀ ਕੱਟ ਕੇ ਦੇ ਦਿੱਤੀ ਗਈ। ਪਰ ਫਿਰ ਸਵਾਲ ਨਿਆਣੇ ਤੇ ਆ ਕੇ ਰੁਕਿਆ। ਤਰਲੋਚਨ ਸਿਉਂ ਨਿਆਣੇ ਨੂੰ ਘਰੇ ਨਹੀਂ ਸੀ ਲਿਜਾਣਾ ਚਾਹੁੰਦਾ, ਤਾਂ ਕਰਕੇ ਇਹ ਫੈਸਲਾ ਹੋਇਆ ਕਿ ਛਿੰਦੀ ਹਸਪਤਾਲ ਵਿੱਚੋਂ ਹੀ ਪੇਕੇ ਘਰ ਜਾਊ, ਉੱਥੇ ਹੀ ਕੋਈ ਫੈਸਲਾ ਹੋਊ। ਹੋ ਭਾਵੇਂ ਕੁਝ ਵੀ ਜਾਵੇ, ਪਰ ਨਿਆਣਾ ਤਰਲੋਚਨ ਸਿਉਂ ਦੇ ਘਰੇ ਨਹੀਂ ਜਾਊ। ਭਾਵੇਂ ਨਿਆਣੇ ਦੀ ਬੇਸਬਰੀ ਨਾਲ ਸਾਰੇ ਪਰਿਵਾਰ ਨੂੰ ਉਡੀਕ ਸੀ, ਪਰ ਹਾਲ ਦੀ ਘੜੀ ਉਹ ਸਿਰਫ ਛਿੰਦੀ ਦਾ ਹੀ ਨਿਆਣਾ ਸੀ, ਕਿਉਂਕਿ ਹੋਰ ਕੋਈ ਉਹਨੂੰ ਅਪਣਾਉਣ ਲਈ ਤਿਆਰ ਨਹੀਂ ਸੀ। ਜਾਂ ਤਾਂ ਬਾਪੂ ਜੀ ਨਹੀਂ ਚਾਹੁੰਦੇ ਸੀ ਬੱਚੇ ਦਾ ਪਾਪ ਨਾ ਹੋਵੇ, ਜਾਂ ਫਿਰ ਛਿੰਦੀ ਨਿਆਣੇ ਬਿਨਾਂ ਨਹੀਂ ਬਚਦੀ ਸੀ। ਪਰ ਤਰਲੋਚਨ ਸਿਉਂ ਨੇ ਤੇ ਤਰਲੋਚਨ ਸਿਉਂ ਦੀ ਮਾਂ ਉੱਕਾ ਹੀ ਨਹੀਂ ਚਾਹੁੰਦੇ ਸੀ ਕਿ ਉਹ ਬਚੇ। ਛਿੰਦੀ ਦੇ ਪੇਕੇ ਆ ਗਏ। ਦੁੱਖ ਤਾਂ ਉਹਨਾਂ ਨੂੰ ਵੀ ਬਹੁਤ ਹੋਇਆ ਕਿ ਨੌ ਮਹੀਨੇ ਨਰਕ ਸੁਰਗ ਭਰਨ ਤੋਂ ਬਾਅਦ ਰੱਬ ਨੇ ਕੁਝ ਵੀ ਪੱਲੇ ਨਾ ਪਾਇਆ। ਪਰ ਧੀ ਤਾਂ ਧੀ ਹੁੰਦੀ ਹੈ। ਉਹ ਧੀ ਨੂੰ ਵਿਲਕਦਿਆਂ ਨਹੀਂ ਵੇਖ ਸਕਦੇ ਸੀ ਤੇ ਉਹਨਾਂ ਦੀ ਧੀ ਆਪਣੀ ਔਲਾਦ ਨੂੰ ਨਹੀਂ ਗਵਾ ਸਕਦੀ ਸੀ। ਇਹ ਕਹਾਣੀ ਅਜੇ ਅਧੂਰੀ ਹੈ, ਰਹਿੰਦਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਾਵਾਂਗੇ ਜੀ। ਅਗਲਾ ਭਾਗ ਜ਼ਰੂਰ ਸੁਣਨਾ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਇਹ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।